ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਟੇ ਵਾਲੀ ਪੰਜੀਰੀ। ਉਹਦੇ ਲਈ ਆਪਾਂ ਕੀ ਕੀਤਾ ਵਾ, ਕਣਕ ਦਾ ਆਟਾ ਲੈ ਲਿਆ ਵਾ। ਇੱਧਰ ਆਪਾਂ ਖੰਡ ਪੀਸ ਲਈ ਆ। ਇਹ ਡਰਾਈ ਫਰੂਟਸ ਆ, ਜਿਹਦੇ ਵਿੱਚ ਬਦਾਮ, ਕਾਜੂ ਸਾਰੇ ਆਪਾਂ ਮਿਕਸ ਕਰਕੇ ਥੋੜੇ ਜਿਹੇ ਗ੍ਰਾਈਂਡ ਕਰ ਲਏ ਆ। ਇਹ ਵੀ ਇਹਦਾ ਨਾਂ ਨਹੀਂ ਮੈਨੂੰ ਪਤਾ। ਤੇ ਖਸਖਸ ਆ ਤੇ ਦੇਸੀ ਘਿਓ ਪਾਵਾਂਗੇ। ਘਿਓ ਆਪਾਂ ਪਾ ਲਿਆ ਵਾ। ਢਾਈ ਕਿਲੋ ਆਪਾਂ ਘਿਓ ਪਾਉਣ ਲੱਗੇ ਆ। ਆਪਾਂ ਘਿਓ ਆਪਣਾ ਗਰਮ ਹੋ ਗਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਟਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਆਟਾ ਪਾ ਦਿੱਤਾ ਵਾ। ਨਾਲ ਦੀ ਨਾਲ ਆਪਾਂ ਇਹਦੇ ਵਿੱਚ ਮਾਰੀ ਜਾਵਾਂਗੇ। ਆਪਾਂ ਆਟੇ ਨੂੰ ਸੁਨਹਿਰਾ ਭੂਰਾ ਹੋਣ ਤੱਕ ਭੁੰਨਣਾ ਵਾ, ਜਦੋਂ ਤੱਕ ਇਹਦੇ ਵਿੱਚ ਮਿੱਠੀ ਮਿੱਠੀ ਸੁਗੰਧ ਨਹੀਂ ਆਉਂਦੀ ਗੀ, ਮਹਿਕ ਜਿਹੀ ਆਊਗੀ। ਉਸ ਤੋਂ ਬਾਅਦ ਆਪਾਂ ਦੂਜਾ ਸਮਾਨ ਪਾਵਾਂਗੇ। ਬਰਾਊਨ ਹੋ ਗਿਆ ਇਹਦਾ ਕਲਰ ਭੂਰਾ ਜਿਹਾ। ਹੁਣ ਆਪਾਂ ਇਹਨੂੰ ਥੱਲੇ ਲਾ ਦਾਂਗੇ।
ਹੋਰ ਕਰ ਲਾ ਮਾੜਾ।
ਹੁਣ ਜਿਹੜੇ ਆਪਾਂ ਡਰਾਈ ਫਰੂਟ ਪੀਸੇ ਸੀਗੇ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਥੋੜਾ ਜਿਹਾ ਨਾਲ ਹੀ ਆਪਾਂ ਖਸਖਸ ਪਾ ਦੇਣੀ ਹੈ ਤੇ ਇਹਨੂੰ ਫੇਰ ਥੋੜਾ ਜਿਹਾ ਇਹਦੇ ਵਿੱਚ ਪਲਟਾ ਮਾਰ ਦਾਂਗੇ। ਫੇਰ ਥੱਲੇ ਉਤਾਰ ਕੇ ਇਹਦੇ ਵਿੱਚ ਆਪਾਂ ਖੰਡ ਪਾਵਾਂਗੇ। ਇਹ ਸਿਆਲਾਂ ਲਈ ਆਪਣੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੀ ਹੈ, ਨਾਲੇ ਤਾਕਤ ਮਿਲਦੀ ਹੈ ਸਰੀਰ ਨੂੰ, ਐਨਰਜੀ ਮਿਲਦੀ ਹੈ। ਤੇ ਜਿਵੇਂ ਮਤਲਬ ਕਿ ਬੱਚੇ ਤੋਂ ਬਾਅਦ ਵੀ ਆਪਾਂ ਪੰਜੀਰੀ ਬਣਾ ਕੇ ਦਿੰਨੇ, ਉਹਦੇ ਵਿੱਚ ਆਪਾਂ ਥੋੜੇ ਜਿਹੇ ਡਰਾਈ ਫਰੂਟਸ ਹੋਰ ਹਿਸਾਬ ਦੇ ਪਾ ਦਿੰਨੇ ਆ। ਤੇ
ਖੰਡ ਜ਼ਿਆਦਾ ਖਾਣੀ।
ਹੁਣ ਆਪਾਂ ਇਹਦੇ ਵਿੱਚ ਖੰਡ ਪਾ ਲਈ ਆ ਜਿਹੜੀ ਪੀਸੀ ਹੋਈ ਸੀ, ਤੇ ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਚੰਗੀ ਤਰ੍ਹਾਂ ਆਪਾਂ ਮਿਲਾ ਲੈਣੀ ਆ ਤੇ ਪੰਜੀਰੀ ਆਪਣੀ ਹੋ ਗਈ ਬਣ ਕੇ ਤਿਆਰ। ਠੰਡੇ ਹੋਣ ਤੋਂ ਬਾਅਦ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਪੰਦਰਾਂ ਵੀਹ ਦਿਨ ਲਈ ਬੜੇ ਆਰਾਮ ਨਾਲ ਚਲਾ ਸਕਦੇ ਹਾਂ, ਕਿਉਂਕਿ ਪੰਦਰਾਂ ਵੀਹ ਦਿਨ ਹੀ ਨਿਕਲਣੇ ਇਹਦੇ ਨਾਲ।
ਖੰਡ ਆਪਾਂ ਮਿਕਸ ਕਰ ਲਈ ਆ ਤੇ ਪੰਜੀਰੀ ਬਣ ਕੇ ਹੋ ਗਈ ਆਪਣੀ ਤਿਆਰ। ਕਰਕੇ ਪੰਜੀਰੀ ਬਣ ਕੇ ਆਪਣੀ ਤਿਆਰ ਹੋ ਗਈ ਆ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ Subscribe ਕਰਿਓ। Thank you ਜੀ, ਧੰਨਵਾਦ।